ਪੰਜਾਬ ਸਰਕਾਰ ਮੁਰਦਾਬਾਦ! ਮਾੜੀ ਸਰਕਾਰ ਮੁਰਦਾਬਾਦ! ਲੋਕਾਂ ਦੇ ਕੰਮ ਰੋਕਣ ਵਾਲੀ ਮਾੜੀ ਸਰਕਾਰ ਮੁਰਦਾਬਾਦ! ਆਪ ਸਰਕਾਰ ਮੁਰਦਾਬਾਦ! ਭਗਵੰਤ ਸਰਕਾਰ ਮੁਰਦਾਬਾਦ! ਕੇਜਰੀਵਾਲ, ਮਨੀਸ਼ ਸਿਸੋਦੀਆ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਨੀਸ਼ ਸਿਸੋਦੀਆ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਮਨੀਸ਼ ਸਿਸੋਦੀਆ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕੰਮ ਰੋਕੂ ਘਟੀਆ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੰਮ ਰੋਕੂ ਘਟੀਆ ਸਰਕਾਰ ਮੁਰਦਾਬਾਦ!
ਸਰਕਾਰ ਹਾਏ ਹਾਏ!
ਹਾਏ ਹਾਏ ਹਾਏ! ਕੰਮ ਰੋਕੂ ਘਟੀਆ ਸਰਕਾਰ ਮੁਰਦਾਬਾਦ!
ਸਰਕਾਰ ਹਾਏ ਹਾਏ! ਹਾਏ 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 ਹਾਏ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਚੀਮਾ ਸਾਹਿਬ, ਅੱਜ ਕਿਸ ਸੰਬੰਧ 'ਚ ਪੁਤਲਾ ਫੂਕਿਆ ਗਿਆ ਜੀ?
ਸਭ ਤੋਂ ਪਹਿਲਾਂ ਤਾਂ ਸਾਡੇ ਜਿਹੜਾ ਸਮਾਜ ਦਾ ਚੌਥਾ ਸਤੰਭ ਹੈ ਪੱਤਰਕਾਰ ਭਾਈਚਾਰੇ ਦਾ ਬਹੁਤ-ਬਹੁਤ ਧੰਨਵਾਦ, ਤੁਸੀਂ ਕਵਰੇਜ ਵਾਸਤੇ ਇੱਥੇ ਆਏ ਹੋ। ਮੋਹਿਤ ਜੀ, ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਹਾਡੀ ਟੀਮ ਦਾ ਬਹੁਤ-ਬਹੁਤ ਧੰਨਵਾਦ। ਅੱਜ ਦਾ ਜਿਹੜਾ ਇਹ ਮੁੱਦਾ ਹੈ, ਬੜਾ ਸੈਂਸਿਟਿਵ ਤੇ ਬੜਾ ਸੰਵੇਦਨਸ਼ੀਲ ਮੁੱਦਾ ਹੈ। ਭਾਰਤ ਸਰਕਾਰ ਦੁਆਰਾ ਜਿਹੜਾ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਕੈਂਪ ਲਗਾ ਰਹੀ ਸੀ, ਜਿੱਥੇ ਲੋਕਾਂ ਨੂੰ ਬਹੁਤ ਵੱਡੀਆਂ ਸਹੂਲਤਾਂ ਫ੍ਰੀ ਆਫ ਕਾਸਟ ਮਿਲਣੀਆਂ ਸੀ, ਚਾਹੇ 5 ਲੱਖ ਦਾ ਮੈਡੀਕਲ ਬੀਮਾ ਹੋਵੇ, ਜਿਹਨੂੰ ਅੰਸ਼ੁਮਾਨ ਯੋਜਨਾ ਦੇ ਤਹਿਤ ਅਸੀਂ ਕਾਰਡ ਬਣਾਏ ਜਾ ਰਹੇ ਸੀਗੇ। ਪੰਜਾਬ ਦੀ ਭਾਰਤੀ ਜਨਤਾ ਪਾਰਟੀ ਵੱਲੋਂ ਵਿਧਾਨ ਸਭਾਵਾਂ ਵਿੱਚ, ਸਾਰੀਆਂ ਵਿੱਚ ਪੰਜਾਬ ਦੀਆਂ ਵਿੱਚ ਕੈਂਪ ਲਗਾਏ ਗਏ। ਹੁਣ ਤੱਕ ਤਕਰੀਬਨ ਅਸੀਂ 60 ਵਿਧਾਨ ਸਭਾ ਕੰਪਲੀਟ ਕਰ ਲਈਆਂ। ਅਸੀਂ ਅਗਲੀਆਂ ਵਿਧਾਨ ਸਭਾ ਵਿੱਚ ਕੈਂਪ ਲਾਏ ਹੋਏ ਸੀ। ਉਹਨਾਂ ਕੈਂਪਾਂ ਦੇ ਵਿੱਚ ਗਰੀਬ ਪਰਿਵਾਰਾਂ ਦੇ ਜਿਨ੍ਹਾਂ ਦੇ ਘਰ ਰਹਿੰਦੇ ਆ, ਜਿਨ੍ਹਾਂ ਕੋਲ ਵਿਚਾਰਿਆਂ ਕੋਲ ਘਰ ਬਣਾਉਣ ਦੀ ਸਮਰੱਥਾ ਨਹੀਂ, ਉਹਨਾਂ ਨੂੰ 2.5 ਲੱਖ ਰੁਪਈਆ ਮੌਕੇ ਤੇ ਉਹਨਾਂ ਨੂੰ ਕਾਰਡ ਬਣਾਏ ਜਾ ਰਹੇ ਸੀ, ਉਹਨਾਂ ਦੇ ਫਾਰਮ ਭਰੇ ਜਾ ਰਹੇ ਸੀ। ਲੋਕਾਂ ਨੂੰ ਜਿਨ੍ਹਾਂ ਦੇ ਕਿਸਾਨ ਸਨਮਾਨ ਨਿਧੀ ਦੇ ਤਹਿਤ ਜਿਨ੍ਹਾਂ ਦੇ ਹੁਣ ਤੱਕ ਨਹੀਂ ਸੀ ਪੈਸੇ ਆ ਰਹੇ, 6000 ਰੁਪਈਆ ਸਾਲਾਨਾ, ਉਹਨਾਂ ਦੇ ਉੱਥੇ ਫਾਰਮ ਭਰੇ ਜਾ ਰਹੇ ਸੀ। ਜਿਹੜੇ ਗਰੀਬ ਲੋਕਾਂ ਦੇ ਕਿਸੇ ਤਰ੍ਹਾਂ ਦੇ ਵੀ ਕੋਈ ਕੰਮ ਸੀ, ਜਿਵੇਂ ਸਾਡੀਆਂ ਗਰੀਬ ਗ੍ਰਹਿਣੀਆਂ ਭੈਣਾਂ ਨੇ ਸਾਡੀਆਂ, ਉਹ ਵਿਚਾਰੇ ਸਿਲੰਡਰ ਜਾਂ ਚੁੱਲ੍ਹਾ ਲੈਣ ਦੇ ਸਮਰੱਥ ਨਹੀਂ, ਉਹਨਾਂ ਦੇ ਮੌਕੇ ਤੇ ਫਾਰਮ ਭਰੇ ਜਾ ਰਹੇ ਸੀ। ਉਸ ਕੰਮ ਵਾਸਤੇ ਅਸੀਂ ਕੰਮ ਕਰ ਰਹੇ ਸੀ ਭਾਰਤੀ ਜਨਤਾ ਪਾਰਟੀ, ਪਰ ਪੰਜਾਬ ਦੀ ਮੌਜੂਦਾ ਸਰਕਾਰ, ਜਿਹਨੂੰ ਅੜਿੱਕਾ ਸਿੰਘ ਕਹਿ ਸਕਦੇ ਹਾਂ, ਉਹਨਾਂ ਨੇ ਅੜਿੱਕਾ ਲਾ ਕੇ ਉੱਥੇ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਪ੍ਰਸ਼ਾਸਨ ਨੂੰ, ਪੁਲਿਸ ਦਾ ਜ਼ੋਰ ਪਾ ਕੇ ਭਾਰਤੀ ਜਨਤਾ ਪਾਰਟੀ ਦੇ ਕੱਲ੍ਹ ਤੇ ਅੱਜ ਸਾਰੇ ਨੇਤਾਵਾਂ ਨੂੰ ਗ੍ਰਿਫਤਾਰ ਕੀਤਾ, ਬਹੁਤ ਸਾਰਿਆਂ ਨੂੰ ਹਾਊਸ ਅਰੈਸਟ ਕੀਤਾ। ਔਰ ਉਸੇ ਤਹਿਤ ਦੇ ਤੇ ਤੋਂ ਚੱਲਦੇ ਕੰਮ ਦੇ ਵਿੱਚ ਵਿਘਨ ਪਾ ਕੇ, ਜਿਵੇਂ ਪੰਜਾਬੀ 'ਚ ਆਖਦੇ ਵੀ ਚੱਲਦੇ ਸਾਈਕਲ ਦੇ ਗਜਾਂ ਵਿੱਚ ਡੰਡਾ ਫਸਾ ਕੇ ਉਹਨੂੰ ਸਾਈਕਲ ਨੂੰ ਸਿੱਟਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਤੁਸੀਂ ਆਪ ਤਾਂ 3.5 ਸਾਲਾਂ ਵਿੱਚ ਟੋਟਲੀ ਫੇਲੀਅਰ ਹੋ ਗਏ। ਅੱਜ ਪੰਜਾਬ ਦੀ ਸਰਕਾਰ ਹਾਈਜੈਕ ਹੋ ਚੁੱਕੀ ਹੈ। ਅੱਜ ਪੰਜਾਬ ਦੀ ਸਰਕਾਰ ਭਗਵੰਤ ਮਾਨ ਨਹੀਂ ਚਲਾ ਰਹੇ। ਅੱਜ ਪੰਜਾਬ ਦੀ ਸਰਕਾਰ, ਜੇ ਤੁਸੀਂ ਐਜੂਕੇਸ਼ਨ ਡਿਪਾਰਟਮੈਂਟ ਦੇਖ ਲਓ, ਮਨੀਸ਼ ਸਿਸੋਦੀਆ ਜੀ ਚਲਾ ਰਹੇ ਆ।
ਵਿਭਵ ਕੁਮਾਰ ਜੀ ਚੰਡੀਗੜ੍ਹ ਬੈਠ ਕੇ ਜੇ ਕੋਈ ਹਲਕਿਆਂ ਦੇ ਇੰਚਾਰਜ ਹੈ, ਚਾਹੇ ਐਮਐਲਏ ਆਪ ਸਰਕਾਰ ਦੇ, ਉਹਨਾਂ ਤੇ ਇੱਕ ਇੱਕ ਬੰਦਾ, ਚਾਹੇ ਉਹ ਦਿੱਲੀ ਯੂਪੀ ਦਾ ਹਾਰਿਆ ਹੋਇਆ ਐਮਐਲਏ ਨੂੰ ਆਪ ਵਾਲੇ ਉੱਤੇ ਲਿਆ ਕੇ ਬਿਠਾਇਆ ਹੈ। ਜੇ ਮੌਜੂਦਾ ਐਮਐਲਏ ਨੇ ਕੋਈ ਕੰਮ ਕਰਨਾ ਤਾਂ ਉਹ ਤੋਂ ਪੁੱਛ ਕੇ ਪਰਮਿਸ਼ਨ ਲੈ ਕੇ ਕਿਸੇ ਦੀ ਬਦਲੀ ਕਰਾਉਣੀ ਹੈ, ਕੰਮ ਕਰਨਾ, ਉਹਨੂੰ ਪਰਮਿਸ਼ਨ ਲੈਣੀ ਹੈ। ਉਹਨੇ ਅੱਗੇ ਫਿਰ ਵਿਭਵ ਕੁਮਾਰ ਜੀ ਨੂੰ ਕਹਿਣਾ ਹੈ, ਵਿਭਵ ਕੁਮਾਰ ਜੀ ਨੇ ਅੱਗੇ ਫਿਰ ਮਨੀਸ਼ ਸਿਸੋਦੀਆ ਜੀ ਨੂੰ ਕਹਿਣਾ ਹੈ, ਮਨੀਸ਼ ਸਿਸੋਦੀਆ ਜੀ ਤੋਂ ਫਿਰ ਕੇਜਰੀਵਾਲ ਜੀ। ਭਗਵੰਤ ਮਾਨ ਜੀ ਕੋਲ ਤਾਂ ਹੁਣ ਤੁਸੀਂ ਵੇਖੋ ਕਈ ਹਾਲਾਤ ਨੇ, ਕਿਤੇ ਉਦਘਾਟਨ ਹੋਵੇ, ਕਿਤੇ ਕੁਝ ਕੰਮ ਹੋਵੇ, ਭਗਵੰਤ ਮਾਨ ਜੀ ਪਿੱਛੇ ਹੱਥ ਜੋੜ ਕੇ ਖੜੇ ਹੁੰਦੇ ਆ, ਕੇਜਰੀਵਾਲ ਜੀ ਉਹ ਰੱਸੀ ਖਿੱਚ ਕੇ ਉਦਘਾਟਨ ਕਰ ਰਹੇ ਹੁੰਦੇ ਆ। ਅੱਜ ਪੰਜਾਬ ਦੀ ਸਰਕਾਰ ਟੋਟਲੀ ਜਿਹੜੇ ਲੋਕਾਂ ਨੂੰ ਰਿਫਿਊਜ਼ ਕਰਤਾ ਸੀ ਦਿੱਲੀ ਵਾਲਿਆਂ ਨੂੰ, ਉਹ ਲੋਕ ਅੱਜ ਪੰਜਾਬ ਦੀ ਸਰਕਾਰ, ਰਿਫਿਊਜ਼ ਲੋਕਾਂ ਦੀ ਸਰਕਾਰ ਪੰਜਾਬ ਦੇ ਵਿੱਚ ਚਲਾਈ ਜਾ ਰਹੀ ਹੈ ਰਿਫਿਊਜ਼ ਲੋਕਾਂ ਦੁਆਰਾ। ਅੱਜ ਹਾਲਾਤ ਇਹ ਹੈ ਕਿ ਚੱਲਦੇ ਕੰਮਾਂ ਨੂੰ ਰੋਕਣ ਵਾਸਤੇ ਜਿਹੜਾ ਰੋਕਣ ਦਾ ਅੜਿੱਕਾ ਬਣਾਇਆ ਗਿਆ, ਉਹਦੇ ਖਿਲਾਫ ਅੱਜ ਅਸੀਂ ਧਰਨਾ ਪ੍ਰਦਰਸ਼ਨ ਕੀਤਾ ਹੈ। ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਦੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ ਨਾ ਗ੍ਰਿਫਤਾਰੀਆਂ ਤੋਂ ਡਰਦੇ ਆ। ਤੁਸੀਂ ਜਿੰਨੀਆਂ ਮਰਜ਼ੀ ਲੋਕਾਂ ਰੋਕਾਂ ਲਾ ਲਓ, ਜਿਹੜੇ ਆਵਾਮ ਦੇ ਕੰਮ ਹੋਣ ਵਾਲੇ ਆ, ਜਿਹੜੇ ਲੋਕਾਂ ਦੇ ਕੰਮ ਹੋਣ ਵਾਲੇ, ਜਿਹੜੀਆਂ ਭਾਰਤ ਸਰਕਾਰ ਦੀਆਂ ਸਹੂਲਤਾਂ ਹੈ, ਅਸੀਂ ਉਹ ਲੋਕਾਂ ਤੱਕ ਪਹੁੰਚਾ ਕੇ ਹੀ ਰਵਾਂਗੇ।
ਜੀ, ਮਤਲਬ ਗੱਲ ਕਰਦੇ ਹਾਂ, ਹੁਣੇ ਤੁਸੀਂ ਕਿਹਾ ਕਿ ਹਾਊਸ ਅਰੈਸਟ ਕੀਤੇ ਗਏ, ਵੈਸੇ ਗ੍ਰਿਫਤਾਰੀਆਂ ਪਈਆਂ, ਜੇ ਲਗਾਤਾਰ ਇਦਾਂ ਹੀ ਜਾਰੀ ਰਹਿੰਦਾ ਤਾਂ ਅਗਲੀ ਕਾਰਵਾਈ ਕੀ ਹੈ?
ਦੇਖੋ, ਗੱਲ ਇਹ ਹੈ, ਇਹ ਕੱਲਾ ਮੈਂ ਇੱਕ ਗੱਲ ਕਹਿ ਕੇ ਆਇਆ ਪਿਛਲੇ ਪਾਸੇ ਪੱਤਰਕਾਰਾਂ ਨੂੰ ਮਾਛੀਵਾੜਾ ਸਾਹਿਬ ਤੇ ਖੰਨੇ, ਜੇ ਇੱਕ ਗੁਆਂਢੀ ਨਾਲ ਵਿਗਾੜ ਲਈਏ ਨਾ, ਸਾਨੂੰ ਨੀਂਦ ਨਹੀਂ ਆਉਂਦੀ। ਭਗਵੰਤ ਮਾਨ ਜੀ ਨੇ ਇੱਕ ਗੁਆਂਢੀ ਨਾਲ ਨਹੀਂ ਉਹ ਵਿਗਾੜਿਆ, ਸੱਜੇ ਵੀ ਵਿਗਾੜ ਲਿਆ, ਖੱਬੇ ਵੀ ਵਿਗਾੜ ਲਿਆ, ਪਿੱਛੇ ਵੀ ਵਿਗਾੜ ਲਿਆ, ਉੱਪਰ ਵੀ ਵਿਗਾੜ ਲਿਆ। ਫੜ ਕੇ ਅਕਾਲੀ ਦਲ ਦੇ ਸੀਨੀਅਰ ਲੀਡਰ ਸਰਦਾਰ ਬਿਕਰਮ ਸਿੰਘ ਮਜੀਠੀਆ ਅੰਦਰ ਕੀਤੇ ਹੋਏ ਆ, ਕਾਂਗਰਸ ਪਾਰਟੀ ਦੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਕੇਸ ਕਰ ਦਿੱਤੇ ਹੋਏ ਆ, ਸੁਖਪਾਲ ਸਿੰਘ ਖਹਿਰਾ ਤੇ ਕੇਸ ਕੀਤੇ ਹੋਏ ਆ, ਅੱਜ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਤੇ ਕੇਸ ਕੀਤਾ ਜਾ ਰਿਹਾ ਹੈ। ਐਦਾਂ ਸਰਕਾਰਾਂ ਨਹੀਂ ਚੱਲਦੀਆਂ। ਜਿਹੜੀ ਮਨੀਸ਼ ਸਿਸੋਦੀਆ ਜੀ ਨੇ ਗੱਲ ਕਹੀ ਸੀ ਨਾ, ਸ਼ਾਮ ਦਾਮ ਦੰਡ ਭੇਦ, ਚਾਹੇ ਲੜਾਈ ਝਗੜਾ ਜੋ ਮਰਜ਼ੀ ਕਰਨਾ ਪਵੇ, ਤੋਂ 2027 ਮੇਂ ਸਰਕਾਰ ਬਣਾ ਕੇ, ਐਦਾਂ ਨਹੀਂ ਪੰਜਾਬੀ ਦਬਦੇ, ਨਾ ਪੰਜਾਬੀ ਡਰਦੇ ਆ। ਜੇ ਪਤੰਦਰੋਂ ਪੰਜਾਬੀ ਤੁਹਾਨੂੰ ਬਿਨਾਂ ਕਿਸੇ ਗੱਲ ਤੋਂ ਇੰਨੀ ਸਰਕਾਰ ਬਣਾ ਸਕਦਾ, 92 ਐਮਐਲਏ ਜਿਤਾ ਸਕਦੇ ਆ, ਉਪ ਚੋਣਾਂ ਜਿਤਵਾ ਸਕਦੇ ਆ, ਤੇ ਪੰਜਾਬੀ ਨਹੀਂ ਕਿਸੇ ਤੋਂ ਡਰਦੇ ਨਾ ਦਬਦੇ। ਸਾਲ ਰਹਿ ਗਿਆ, ਸਾਰਿਆਂ ਨੇ ਇੱਥੇ ਹੀ ਰਹਿਣਾ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਵੱਡੇ ਵੱਡੇ ਰਾਜੇ ਮਹਾਰਾਜੇ ਚਲੇ ਗਏ ਇੱਥੋਂ, ਇਹ ਰਾਜ ਨਹੀਂ ਕਦੇ ਕਿਸੇ ਦੇ ਰਹਿੰਦੇ। ਲੋਕਾਂ ਦੇ ਨਾਲ ਨਿਮਰਤਾ ਨਾਲ ਰਹਿਣ ਵਾਲੇ ਬੰਦੇ ਦੀ ਗੱਲ ਹੁੰਦੀ ਹੈ। ਧੱਕਾ ਕਰ ਰਹੀ ਹੈ ਸਰਕਾਰ। ਆਉਣ ਵਾਲੇ ਸਮੇਂ ਵਿੱਚ ਸਾਡਾ ਟਾਰਗੇਟ ਇਹ ਹੈ ਕਿ ਜੇ ਇਦਾਂ ਹੀ ਧੱਕਾ ਚੱਲਦਾ ਰਿਹਾ ਤਾਂ ਪੂਰੇ ਜ਼ੋਰਦਾਰ ਤਰੀਕੇ ਨਾਲ ਇਸ ਧੱਕੇ ਦਾ ਜਵਾਬ ਦਿੱਤਾ ਜਾਊਗਾ।